ਅੱਜ ਸਵੇਰ ਦੇ ਪ੍ਰੋਗਰਾਮ 'ਚ ਅਸੀਂ ਇੱਕ ਬੇਹੱਦ ਮਹੱਤਵਪੂਰਨ ਵਿਸ਼ੇ ਤੇ ਗੱਲਬਾਤ ਕੀਤੀ। ਵਿਸ਼ਾ ਸੀਗਾ ਕਿ ਡੈਮੋਕ੍ਰੇਸੀ ਨੂੰ ਜਿਉਂਦਾ ਕਿਵੇਂ ਰੱਖੀਏ। ਡੈਮੋਕ੍ਰੇਸੀ ਦੇ ਬੂਟੇ ਨੂੰ ਲਗਾਤਾਰ ਪਾਣੀ ਦਿੱਤੇ ਜਾਣ ਦੀ ਲੋੜ ਹੁੰਦੀ ਹੈ, ਉਸ ਨੂੰ ਸਿੰਜਣ ਦੀ ਲੋੜ ਹੁੰਦੀ ਹੈ। ਤੇ ਇਸ ਸਾਰੀ ਪ੍ਰਕਿਰਿਆ ਦੇ ਵਿੱਚ ਇਹ ਸਾਰੀਆਂ ਜਿਹੜੀਆਂ ਡੈਮੋਕ੍ਰੇਸੀ ਦੀਆਂ ਪਵਿੱਤਰ ਰਸਮੋ ਰਿਵਾਜ ਨੇ, ਕੱਲਾ ਕੱਲਾ ਅੰਗ ਜਿਹੜਾ ਡੈਮੋਕ੍ਰੇਸੀ ਦਾ, ਇਲੈਕਸ਼ਨ ਦਾ, ਕੈਂਪੇਨਿੰਗ ਦਾ, ਇਹ ਸਾਰੇ ਪਵਿੱਤਰ ਰਸਮੋ ਰਿਵਾਜ ਅਸੀਂ ਸਾਂਭ ਕੇ ਰੱਖਣੇ ਆ, ਇਹ ਸਾਡੀ ਜ਼ਿੰਮੇਵਾਰੀ ਹੈ। ਇਸ ਦੇ ਵਿੱਚ ਸਭ ਤੋਂ ਜ਼ਿਆਦਾ ਮਹੱਤਵਪੂਰਨ ਜਿਹੜਾ ਰੋਲ ਹੈਗਾ, ਉਹ ਹੈਗਾ ਵੋਟਰ ਦਾ। ਇੱਕ ਵੋਟ ਦਾ, ਇੱਕ ਪਰਚੀ ਦਾ, ਇੱਕ ਵੋਟਰ ਦੀ ਸੋਝੀ ਦਾ। ਅੱਜ ਅਸੀਂ ਗੱਲਬਾਤ ਕਰ ਰਹੇ ਸਾਂ ਆਪਣੇ ਕਾਲਰਾਂ ਨਾਲ ਕਿ ਵੋਟਰ ਨੂੰ ਸੋਝੀਵਾਨ ਹੋਣਾ, ਸਿਆਣੇ ਹੋਣਾ, ਸੁਘੜ ਸਿਆਣਪ ਜਿਹੜੀ ਉਹਦੀ ਹੈਗੀ ਆ, ਉਹ ਕੰਮ ਆਏਗੀ, ਉਹੀ ਡੈਮੋਕ੍ਰੇਸੀ ਨੂੰ ਜਿਉਂਦਾ ਰੱਖਦੀ ਹੈ। ਅਕਸਰ ਅਸੀਂ ਲਾਂਭਾ ਦਿੰਦੇ ਹਾਂ, ਸਾਡੇ ਟਾਕ ਸ਼ੋਅ ਜਦੋਂ ਗੱਲਾਂ ਬਾਤਾਂ ਕਰਦੇ ਹਾਂ ਕਿ ਫਲਾਣਾ ਲੀਡਰ ਮਾੜਾ ਹੈ, ਫਲਾਣੀ ਪਾਰਟੀ ਮਾੜੀ ਹੈ, ਉਹਨਾਂ ਦੇ ਫਲਾਂ ਫਲਾਂ ਫੈਸਲਿਆਂ ਕਰਕੇ ਸਾਡੀ ਜ਼ਿੰਦਗੀ ਪ੍ਰਭਾਵਿਤ ਹੋ ਰਹੀ ਹੈ। ਪਰ ਜੇ ਧਿਆਨ ਨਾਲ ਦੇਖਿਆ ਜਾਵੇ ਤਾਂ ਜਿੰਨਾ ਅਸੀਂ ਦੋਸ਼ ਉਧਰ ਨੂੰ ਦੇ ਰਹੇ ਹਾਂ, ਖੁਦ ਨੂੰ ਵੀ ਥੋੜ੍ਹਾ ਬਹੁਤਾ ਕਦੇ-ਕਦੇ, ਜਿਵੇਂ ਕਹਿੰਦੇ ਨੇ ਕਿ ਆਪਣੀ ਪੀੜ੍ਹੀ ਹੇਠਾਂ ਵੀ ਸੋਟਾ ਮਾਰ ਲੈਣਾ ਚਾਹੀਦਾ ਹੈ, ਕਿਉਂਕਿ ਸ਼ਾਇਦ ਸਾਡੀ ਚੋਣ ਸਹੀ ਨਹੀਂ ਸੀ, ਜਾਂ ਸਾਡਾ ਚੋਣ ਕਰਨ ਦਾ ਢੰਗ ਤਰੀਕਾ ਨਹੀਂ ਸੀ ਸਹੀ, ਜਾਂ ਅਸੀਂ, we are not educated enough, ਸਾਡੀ ਜਿਹੜਾ ਗਿਆਨਵਾਨ ਨਹੀਂ ਸੀ ਅਸੀਂ ਹੈਗੇ। ਸੋ ਇਹਦੇ ਚੋਂ ਕਈ ਸਵਾਲ ਨਿਕਲੇ ਨੇ। ਸਾਡੇ ਕਾਲਰਸ ਨੇ ਬਹੁਤ ਭਰਪੂਰ ਅੱਜ ਯੋਗਦਾਨ ਰਿਹਾ। ਸਵਾਲ ਕਈ ਨਿਕਲੇ ਕਿ ਕੀ ਸਾਡੇ ਵੋਟਰਸ ਨੂੰ ਸਕੂਲਾਂ ਕਾਲਜਾਂ ਦੇ ਵਿੱਚ ਮੈਂਡੇਟਰੀ ਪੜ੍ਹਾਈ ਕਰਾਉਣੀ ਚਾਹੀਦੀ ਹੈ ਕਿ ਡੈਮੋਕ੍ਰੇਸੀ ਕੀ ਸ਼ੈ ਹੁੰਦੀ ਹੈ, ਵੋਟ ਦੀ ਪਰਚੀ ਦਾ ਕਿੰਨਾ ਕੁ ਯੋਗਦਾਨ ਹੈ ਔਰ ਤੁਹਾਡੀ ਵੋਟ ਦੀ ਪਰਚੀ ਜਿਹੜੀ ਹੈਗੀ ਆ ਉਹ ਕਿਵੇਂ ਇਨਕਲਾਬੀ ਤਬਦੀਲੀਆਂ ਲੈ ਕੇ ਆ ਸਕਦੀ ਹੈ। ਅਸੀਂ ਡੈਮੋਕ੍ਰੇਸੀ ਤੇ ਆਧਾਰਿਤ ਗੱਲਾਂ ਬਾਤਾਂ ਨੂੰ ਲਗਾਤਾਰ ਜਾਰੀ ਰੱਖਾਂਗੇ ਅਤੇ ਇਹਦੇ ਚੋਂ ਤੁਹਾਡਾ ਕੋਈ ਸੁਝਾਅ ਵੀ ਹੋਵੇ ਤਾਂ ਸਾਨੂੰ ਤੁਸੀਂ ਦੇ ਸਕਦੇ ਹੋ। ਲੇਕਿਨ I just plan to do some series of talk on how to make democracy look even better.